ਵੀ ਆਪਣੇ ਆਪ ਨੂੰ ਬਸ ਇੰਨਾ ਵੀ ਨੀਚੇ ਗਿਰਿਆ ਹੋਇਆ ਵੀ ਹਾਂ ਵੀ ਅਸੀਂ ਇੱਕ ਬੰਦੇ ਦੇ ਪੈਰ ਫੜ ਲੈਣੇ, ਬਾਈ ਸਾਡੇ ਬੱਚੇ ਨੂੰ ਬਚਾ ਲਓ, ਵੀ ਸਾਡੇ ਬੱਚੇ ਨੂੰ ਜ਼ਿੰਦਗੀ ਦੇ ਦਿਓ। ਅਸੀਂ ਨਾ ਬਾਹਰ ਬਿਠਾ ਦਿੰਦੇ ਹਾਂ ਗੁਰਦੁਆਰਾ ਸਾਹਿਬ ਦੇ ਉੱਤੇ ਵੀ, ਸਾਨੂੰ ਸਾਡੇ ਜਵਾਕ ਨੂੰ ਬਿਠਾ ਦਿੰਦੇ ਨੇ ਵੀ ਉਰੇ ਨਹੀਂ ਬੈਠਣਾ ਹੈਗਾ, ਉਰੇ ਉੱਠ ਜਾਓ। ਦੱਸੋ ਜਵਾਕ ਦਾ ਕੀ ਕਸੂਰ ਹੈ? ਬਹੁਤ ਆਪਣੇ ਆਪ ਨੂੰ ਐਂ ਫੀਲ ਹੁੰਦਾ ਯਾਰ ਵੀ ਜਾਂ ਤਾਂ ਰੱਬਾ ਵੀ ਸਾਨੂੰ ਨਾ ਹੀ ਦਿੰਦਾ, ਇਸ ਤੋਂ ਵਧੀਆ ਅਸੀਂ ਐਂ ਦੇਖ ਲੈਂਦੇ। ਬਹੁਤ ਔਖਾ ਵੀ ਜੀ ਇਹ ਜੀ ਉਮਰ ਦੇ ਵਿੱਚ ਲੰਘਣਾ। ਹਰ ਇੱਕ ਗੁਰਦੁਆਰਾ ਸਾਹਿਬ ਜਾਂਦੇ ਹਾਂ ਅਸੀਂ, ਗੁਰਦੁਆਰਾ ਸਾਹਿਬ ਖੜ੍ਹਦੇ ਹਾਂ ਨਾ, ਸਾਨੂੰ ਪਾਰਕਿੰਗ ਦੇ ਵਿੱਚ ਵੀ ਨਾ ਖੜ੍ਹਨ ਨਹੀਂ ਦਿੰਦੇ ਹੈਗੇ, ਸਾਨੂੰ ਉੱਥੇ ਭਜਾ ਦਿੰਦੇ ਨੇ, ਕਹਿੰਦੇ ਤੁਸੀਂ ਉਰੇ ਕਿਉਂ ਖੜ੍ਹੇ ਹੋ? ਦੱਸੋ ਵੀ ਅਸੀਂ ਆਪਣੇ ਬੱਚੇ ਵਾਸਤੇ ਵੀ ਨਹੀਂ ਮੰਗ ਸਕਦੇ ਹੈਗੇ। ਠੀਕ ਹੈ, ਉੱਧਰ ਸਰਕਾਰਾਂ ਕੋਲ ਜਾਂਦੇ ਹਾਂ, ਠੀਕ ਹੈ, ਹਾਂ ਹਾਂ ਅਸੀਂ ਕਰਾਂਗੇ, ਉੱਥੋਂ ਵੀ ਖਾਲੀ ਹੱਥ ਵਾਪਸ ਆ ਜਾਂਦੇ ਹਾਂ। ਇਹੀ ਉਮੀਦ ਨਾਲ ਜਾਂਦੇ ਵੀ ਚਲੋ ਵੀ ਗੁਰਦੁਆਰਾ ਸਾਹਿਬ ਹੈ ਵੀ ਉੱਥੇ ਵੀ ਕੋਈ ਨਹੀਂ ਆਪਾਂ ਨੂੰ ਕੋਈ ਨਹੀਂ, ਕਿਉਂਕਿ ਆਪਾਂ ਸਿੱਖ ਫੈਮਿਲੀ ਤੋਂ ਵੀ ਜੋ ਬਿਲੋਂਗ ਕਰਦੇ ਹਾਂ ਵੀ ਚਲੋ ਆਪਣੀ ਤਾਂ ਹੈਲਪ ਹੋਣੀ ਚਾਹੀਦੀ ਹੈ ਨਾ, ਆਪਣੇ ਹੀ ਬੰਦੇ ਆਪਣਾ ਨਹੀਂ ਸਾਥ ਦਿੰਦੇ ਵੀਰ ਜੀ। ਦੇਖੋ ਠੀਕ ਹੈ, ਕਈ ਅਸੀਂ ਫੋਨ ਕਰਦੇ ਹਾਂ ਵੀ ਕੋਈ ਇਨਫਲੂਐਂਸਰ ਵੀ ਹਾਂ ਅਸੀਂ ਪਾ ਦਾਂਗੇ, ਫਿਰ ਕੁਛ ਕਹਿੰਦੇ ਨੇ ਅਸੀਂ ਇੰਨੇ ਪੈਸੇ ਲਾਵਾਂਗੇ ਤਾਂ ਤੁਹਾਡੀ ਵੀਡੀਓ ਬਣਾਵਾਂਗੇ, ਵੀ ਜੇ ਸਾਡੇ ਕੋਲ ਪੈਸੇ ਹੁੰਦੇ ਅਸੀਂ ਤੁਹਾਡੇ ਤੋਂ ਕਿਉਂ ਮੰਗਦੇ।
ਤੇ ਮੇਰੇ ਬੇਟੇ ਨੂੰ SMA type 1 ਦੀ ਪ੍ਰੋਬਲਮ ਹੈ ਜੀ, ਤੇ ਇਸ ਨਾਲ ਬੱਚਾ ਉੱਠ ਬੈਠ ਨਹੀਂ ਸਕਦਾ ਜੀ, ਤੇ ਖਾਣ ਪੀਣ ਦੀ ਸ਼ਕਤੀ ਬਹੁਤ ਘੱਟ ਹੁੰਦੀ ਹੈ। ਤੇ ਹੁਣ ਬੱਚੇ ਦੀ ਆਪਾਂ 1 ਸਾਲ ਹੋ ਗਿਆ ਮੈਡੀਸਿਨ ਸ਼ੁਰੂ ਕਰੀ ਹੋਈ ਹੈ, ਤੇ ਮੈਡੀਸਿਨ ਦੇ ਨਾਲ ਬੱਚਾ ਹੁਣ ਬੈਠਣ ਲੱਗ ਗਿਆ ਜੀ, ਆਪਣੇ ਸਾਰੇ ਕਾਫੀ ਟਾਈਮ ਬੈਠਾ ਰਹਿੰਦਾ। ਤੇ ਪਹਿਲਾਂ ਮੂਵਮੈਂਟ ਹੈ ਨਹੀਂ ਸੀ, ਗਰਦਨ ਵਿੱਚ ਖੜਾਉਂਦਾ ਸੀਗਾ ਜੀ। ਤੇ ਹੁਣ ਬਸ ਇਹੀ ਹੈ ਵੀ ਜੇ ਇੰਜੈਕਸ਼ਨ ਬੱਚੇ ਨੂੰ ਲੱਗ ਜਾਏਗਾ ਤੇ ਤਾਂ ਬੱਚਾ ਆਪਣੇ ਆਮ ਬੱਚਿਆਂ ਵਾਂਗ ਹੋ ਜਾਏਗਾ ਜੀ, ਤੁਰਨ ਫਿਰਨ ਲੱਗ ਜਾਏਗਾ। ਬਸ ਇਹੀ ਆਸ ਤੇ ਉਮੀਦ ਲੈ ਕੇ ਘਰੋਂ ਚੱਲੇ ਹੋਏ ਹਾਂ ਜੀ। ਰੋਜ਼ ਚੱਲਦੇ ਹਾਂ ਅਸੀਂ ਵੀ ਕੋਈ ਅੱਜ ਕਿਤੇ ਕੱਲ੍ਹ ਕਿਤੇ, ਵੀ ਚਲੋ ਕੀ ਪਤਾ ਰੱਬ ਕਿਹੜੇ ਇਨਸਾਨ ਨੂੰ ਭੇਜ ਦੇਗਾ ਜੋ ਸਾਡੇ ਰਿਦਮ ਦਾ ਇਲਾਜ ਕਰਾ ਦੇ।
ਬਿਮਾਰੀ ਬਹੁਤ ਵੱਡੀ ਹੈ, ਪਰ ਤੁਹਾਡੇ ਸਾਰਿਆਂ ਦਾ ਸਾਥ ਹੋਊਗਾ ਤਾਂ ਸਭ ਕੁਝ ਕਰ ਲਵਾਂਗੇ ਅਸੀਂ। ਮੈਡੀਸਨ ਵੀ 36 ਲੱਖ ਮਤਲਬ ਥੋੜ੍ਹਾ ਨਹੀਂ ਹੁੰਦਾ, ਉਹ ਵੀ ਅਸੀਂ ਨੇ ਇਹਦੀ ਮੈਡੀਸਨ ਇੱਕ ਸਾਲ ਦੀ ਲੈ ਚੁੱਕੇ ਹਾਂ। ਉਹ ਸਾਰੇ ਦੇ ਸਹਿਯੋਗ ਦੇ ਨਾਲ ਸਾਨੂੰ ਉਮੀਦ ਹੈ ਕਿ ਹਾਂ ਅਸੀਂ ਇੰਜੈਕਸ਼ਨ ਵੀ ਜਲਦੀ ਲੈ ਲਾਂਗੇ ਬੱਚੇ ਦਾ, ਕਿ ਹਾਂ ਸਾਡਾ ਬੱਚਾ ਬਿਲਕੁਲ ਨੋਰਮਲ ਹੋਏਗਾ ਬੱਚਿਆਂ ਦੀ ਤਰ੍ਹਾਂ, ਤੁਹਾਡੇ ਸਾਰਿਆਂ ਦੇ ਸਾਥ ਨਾਲ ਵੀਰ ਜੀ। ਅਸੀਂ ਪਟਿਆਲੇ ਰਣਜੀਤ ਵਿਆਹ ਸਰਹੰਦ ਰੋਡ ਦੇ ਉੱਤੇ ਰਹਿੰਦੇ ਹਾਂ ਅਤੇ ਸਾਡਾ ਕੰਟੈਕਟ ਨੰਬਰ 9646562686, ਵਿਕਰਮਜੀਤ ਸਿੰਘ ਇਹਨਾਂ ਦੇ ਫਾਦਰ ਨੇ, ਅਤੇ ਇਹਨਾਂ 'ਤੇ ਕੰਟੈਕਟ ਕਰ ਸਕਦੇ ਹੋ ਤੁਸੀਂ।
ਪੰਜਾਬੀ ਪਰਿਵਾਰ ਹੈ ਤੇ ਉਹਨਾਂ ਦੇ ਬੇਟੇ ਦੀ ਜਿਹੜੀ ਹੈ ਤਬੀਅਤ ਜਿਹੜੀ ਹੈ ਨਹੀਂ ਸਹੀ ਰਹਿੰਦੀ। ਬਿਮਾਰੀ ਕੁਝ ਇਸ ਤਰੀਕੇ ਦੀ ਹੈ ਵੀ ਜਿਸ ਦਾ ਇਲਾਜ ਭਾਰਤ ਵਰਗੇ ਦੇਸ਼ ਦੇ ਵਿੱਚ ਜਿਹੜਾ ਉਸਦਾ ਇਲਾਜ ਨਹੀਂ, ਉਸਦਾ ਜਿਹੜਾ ਇੰਜੈਕਸ਼ਨ ਆ ਉਹ ਬਾਹਰੋਂ ਮੰਗਵਾਉਣਾ ਪੈਂਦਾ। ਬਿਲਕੁਲ ਰਿਦਮ ਸਾਡੇ ਵਿੱਚ ਇਸ ਸਮੇਂ ਮੌਜੂਦ ਹੈ। ਉਮਰ ਮਹਿਜ ਸਿਰਫ 2 ਸਾਲ ਤੇ 3 ਮਹੀਨੇ ਹੈ ਤੇ ਬਿਮਾਰੀ ਇੰਨੀ ਵੱਡੀ ਹੈ ਕਿ ਇਸ ਛੋਟੀ ਰੂਹ ਨੂੰ ਜਿਹੜਾ ਉਹ ਝੱਲਣਾ ਬਹੁਤ ਔਖਾ ਹੈ। ਤਾਂ ਪਰਿਵਾਰ ਨੂੰ ਜਿਹੜਾ ਦਰ ਦਰ ਤੇ ਜਾਣਾ ਪੈ ਰਿਹਾ, ਇਸ ਦੀ ਸਿਹਤ ਵਾਸਤੇ ਲੋਕਾਂ ਤੋਂ ਹੱਥ ਅੱਡਣਾ ਪੈ ਰਿਹਾ, ਕਿਉਂਕਿ ਇੰਜੈਕਸ਼ਨ ਇੰਨਾ ਕੁ ਮਹਿੰਗਾ ਹੈ। ਸਾਰੀ ਪਰਿਵਾਰ ਤੋਂ ਜਾਣਕਾਰੀ ਲੈਂਦੇ ਵੀ ਕਿਵੇਂ ਉਹਨਾਂ ਨੂੰ ਇਸ ਬਿਮਾਰੀ ਬਾਰੇ ਪਤਾ ਲੱਗਿਆ ਤੇ ਕੀ ਇਲਾਜ ਹੈ ਇਸਦਾ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ ਤੇ ਕੀ ਬਿਮਾਰੀ ਹੈ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਕਰਮਜੀਤ ਸਿੰਘ ਹੈ ਵੀਰ ਜੀ, ਅਸੀਂ ਪਟਿਆਲੇ ਤੋਂ ਆਏ ਹਾਂ ਅਤੇ ਮੇਰੇ ਬੇਟੇ ਨੂੰ SMA type 1 ਦੀ ਪ੍ਰੋਬਲਮ ਹੈ ਜੀ ਅਤੇ ਇਸ ਨਾਲ ਬੱਚਾ ਉੱਠ ਬੈਠ ਨਹੀਂ ਸਕਦਾ ਜੀ ਅਤੇ ਖਾਣ ਪੀਣ ਦੀ ਸ਼ਕਤੀ ਬਹੁਤ ਘੱਟ ਹੁੰਦੀ ਹੈ।
ਹੂੰ
ਅਤੇ ਹੁਣ ਬੱਚੇ ਦੀ ਆਪਾਂ ਇੱਕ ਸਾਲ ਹੋ ਗਿਆ ਮੈਡੀਸਿਨ ਸ਼ੁਰੂ ਕਰੀ ਹੋਈ ਹੈ ਅਤੇ ਮੈਡੀਸਿਨ ਦੇ ਨਾਲ ਬੱਚਾ ਹੁਣ ਬੈਠਣ ਲੱਗ ਗਿਆ ਜੀ, ਆਪਣੇ ਸਾਰੇ ਕਾਫੀ ਟਾਈਮ ਬੈਠਾ ਰਹਿੰਦਾ ਅਤੇ ਪਹਿਲਾਂ ਮੂਵਮੈਂਟ ਹੈ ਨਹੀਂ ਸੀ, ਗਰਦਨ ਵਿੱਚ ਖੜਾਉਂਦਾ ਸੀਗਾ ਜੀ।
ਹੂੰ
ਅਤੇ ਹੁਣ ਬਸ ਇਹੀ ਹੈ ਵੀ ਜੇ ਇੰਜੈਕਸ਼ਨ ਬੱਚੇ ਨੂੰ ਲੱਗ ਜਾਏਗਾ ਤਾਂ ਬੱਚਾ ਆਪਣੇ ਆਮ ਬੱਚਿਆਂ ਵਾਂਗ ਹੋ ਜਾਏਗਾ ਜੀ, ਤੁਰਨ ਫਿਰਨ ਲੱਗ ਜਾਏਗਾ। ਬਸ ਇਹੀ ਆਸ ਏ ਅਤੇ ਉਮੀਦ ਲੈ ਕੇ ਘਰੋਂ ਚੱਲੇ ਹੋਏ ਹਾਂ ਜੀ। ਰੋਜ਼ ਚੱਲਦੇ ਹਾਂ ਅਸੀਂ ਵੀ ਕੋਈ ਅੱਜ ਕਿਤੇ ਕੱਲ੍ਹ ਕਿਤੇ, ਵੀ ਚਲੋ ਕੀ ਪਤਾ ਰੱਬ ਕਿਹੜੇ ਇਨਸਾਨ ਨੂੰ ਭੇਜ ਦੇਗਾ ਜੋ ਸਾਡੇ ਰਿਜ਼ਮ ਦਾ ਇਲਾਜ ਕਰਾ ਦੇ। ਬਸ ਵੀ ਜੀ, ਬਸ ਇਹੀ ਉਮੀਦ ਹੈ ਬਸ ਵੀ ਹਾਂ ਵੀ ਬਿਲਕੁਲ ਠੀਕ ਹੋ ਜਾਣਾ, ਬਸ ਇਹੀ ਸੋਚ ਕੇ ਚੱਲੇ ਹੋਏ ਹਾਂ ਜੀ ਘਰੋਂ।
ਬਈ ਤੁਹਾਨੂੰ ਪਤਾ ਕਿਸ ਉਮਰ 'ਚ ਲੱਗ ਗਿਆ ਸੀ ਰਿਦਮ ਦੀ ਵੀ ਕਦ ਕਿੰਨੇ ਕੁ ਸਾਲ ਦਾ ਸੀਗਾ ਜਦੋਂ ਇਹਦੇ ਬਾਰੇ ਪਤਾ ਲੱਗਿਆ ਵੀ ਇਹ ਬਿਮਾਰੀ ਰਿਦਮ ਨੂੰ ਹੈਗੀ?
ਵੀਰ ਜੀ, ਪਹਿਲਾਂ ਵਾਲੇ ਬੇਟੇ ਨੂੰ ਸਾਡੇ ਪ੍ਰੋਬਲਮ ਸੀਗੀ SMA ਦੀ, ਉਹ ਬੇਟਾ 1.5 ਸਾਲ ਦਾ ਐਕਸਪਾਇਰ ਹੋ ਗਿਆ ਸੀਗਾ ਜੀ। ਕਿਉਂਕਿ ਇਹ ਬਿਮਾਰੀ ਦੇ ਵਿੱਚ ਨਾ ਏਜ ਨਹੀਂ ਹੁੰਦੀ ਹੈਗੀ, ਮਤਲਬ 2 ਤੋਂ ਜਾਂ 3 ਸਾਲ ਮੈਕਸੀਮਮ ਦੀ ਏਜ ਹੁੰਦੀ ਜੇ ਆਪਾਂ ਨਹੀਂ ਟਰੀਟਮੈਂਟ ਸ਼ੁਰੂ ਕਰਾਉਂਦੇ।
ਹੂੰ
ਅਤੇ ਸਾਨੂੰ ਵੀ ਲੱਗਿਆ ਵੀ ਯਾਰ ਵੀ ਇਹ ਵੀ ਬੇਟਾ ਵੀ ਹੁਣ ਵੀ ਜਿਵੇਂ 6 ਮਹੀਨੇ ਬਾਅਦ ਬੱਚਾ ਖੜ੍ਹਾ ਹੋਣ ਲੱਗ ਜਾਂਦਾ, ਵੀ ਇਹ ਪੈਰਾਂ 'ਤੇ ਭਾਰ ਘੱਟ ਪਾ ਰਿਹਾ।
ਹੂੰ ਹੂੰ
ਅਤੇ ਫਿਰ ਜਦੋਂ ਅਸੀਂ PGI ਗਏ, ਡਾਕਟਰ ਸਾਹਿਬ ਨਾਲ ਗੱਲ ਕਰੀ ਅਤੇ ਉਹ ਤਾਂ ਕਹਿੰਦੇ ਵੀ ਸਾਨੂੰ ਤਾਂ ਕੋਈ ਦਿੱਕਤ ਲੱਗਦੀ, ਪਰ ਉਹਨਾਂ ਨੇ ਜਦੋਂ ਟੈਸਟ ਕਰੇ ਤਾਂ ਉਹ ਰਿਪੋਰਟ ਪੋਜ਼ੀਟਿਵ ਆ ਗਈ ਸੀਗੀ। ਅਤੇ ਬਸ ਫਿਰ ਉਸ ਤੋਂ ਬਾਅਦ ਸਾਨੂੰ ਬੜਾ ਦੁੱਖ ਲੱਗਿਆ ਵੀ ਰੱਬਾ ਵੀ ਪਹਿਲਾਂ ਵਾਲਾ ਬੇਟਾ ਤੂੰ ਲੈ ਗਿਆ ਅਤੇ ਤੂੰ ਹੁਣ ਫੇਰ ਸੇਮ ਇਹੀ ਬਿਮਾਰੀ ਲਗਾ ਕੇ ਭੇਜਿਆ। ਅਤੇ ਫਿਰ ਅਸੀਂ ਆਪਣੇ ਵੱਲੋਂ ਕਿਹਾ ਵੀ ਚਲੋ ਆਪਣੇ ਹੱਥ 'ਚ ਹੈਗਾ ਜੀ, ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ। ਫਿਰ ਡਾਕਟਰ ਨੇ ਸਭ ਨੇ ਗੱਲ ਕਰੀ, ਫਿਰ ਉਹਨਾਂ ਨੇ ਰਿਦਮ ਦੇ ਟੈਸਟ ਕਰੇ ਵੀ ਰਿਦਮ ਜੇ ਇੰਜੈਕਸ਼ਨ ਲੱਗ ਜਾਂਦਾ ਵੀ ਠੀਕ ਹੋ ਸਕਦਾ ਕਿ ਨਹੀਂ।
ਹੂੰ ਹੂੰ
ਫਿਰ ਰਿਪੋਰਟ ਆਈ, ਸਾਨੂੰ ਇੱਕ ਮਹੀਨਾ ਲੱਗ ਗਿਆ ਰਿਪੋਰਟ ਵੇਟ ਕਰਨ ਨੂੰ ਅਤੇ ਫਿਰ ਉਹ ਰਿਪੋਰਟ ਠੀਕ ਆ ਗਈ, ਉਹ ਕਹਿੰਦੇ ਤੁਸੀਂ ਇੰਜੈਕਸ਼ਨ ਲਾ ਕੇ ਠੀਕ ਹੋ ਜਾਏਗਾ। ਅਤੇ ਬਸ ਫਿਰ ਉਦੋਂ ਦੇ ਲੱਗੇ ਹੋਏ ਆ ਜੀ, ਲੋਕਾਂ ਅੱਗੇ ਹੱਥ ਜੋੜਦੇ ਹਾਂ, ਕਿਸੇ ਦੇ ਪੈਰੀਂ ਪੈਂਦੇ ਹਾਂ, ਲੀਡਰਾਂ ਅੱਗੇ, ਅਸੀਂ ਕੋਈ ਜਗ੍ਹਾ ਛੱਡੀ ਹੋਈ ਨਹੀਂ ਹੈਗੀ ਵੀ ਜਿੱਥੇ ਅਸੀਂ ਨਾ ਗਏ ਹੋਈਏ। ਅਤੇ ਦੇਖੋ ਆਮ ਪਬਲਿਕ ਅਤੇ NRI ਵੀਰਾਂ ਨੇ ਸਾਡੀ ਬਹੁਤ ਹੈਲਪ ਕਰੀ ਹੈ ਅਤੇ ਸਰਕਾਰ ਨੇ ਸਾਡੀ 1 ਰੁਪਏ ਦੀ ਕੋਈ ਬਾਂਹ ਨਹੀਂ, ਹੱਥ ਹੀ ਨਹੀਂ ਫੜਿਆ, ਨਾ ਕੋਈ ਸਾਡੇ ਕੋਈ ਸਪੋਰਟ ਵੀ ਨਹੀਂ ਕਰੀ ਵੀਰ ਜੀ।
ਹੂੰ ਬਈ ਜੇਕਰ ਗੱਲ ਕੀਤੀ ਜਾਵੇ ਇਸ ਬਿਮਾਰੀ ਦੀ ਤਾਂ ਜਦੋਂ ਤੁਹਾਨੂੰ ਪਤਾ ਲੱਗਿਆ ਇਸ ਦੇ ਬਾਰੇ ਤਾਂ ਮੈਨੂੰ ਦੱਸਿਆ ਵੀ ਵੱਖ-ਵੱਖ ਥਾਵਾਂ 'ਤੇ ਜਾਂਦੇ ਹੋ, ਇਸ ਲੋਕਾਂ ਮੂਹਰੇ ਹੱਥ ਅੱਡਣਾ ਪੈਂਦਾ ਵੀ ਇੱਕ ਜਦੋਂ ਤੁਸੀਂ ਦੱਸਿਆ ਪਹਿਲਾਂ ਇੱਕ ਘਾਟਾ ਵੀ ਸਿਆ ਇਸੇ ਬਿਮਾਰੀ ਕਰਕੇ ਵੀ ਜਿਹੜਾ ਤੁਹਾਡਾ ਪਹਿਲਾ ਮਨਵੀਰ ਨਾਮ ਸੀ, ਤਾਂ ਬਈ ਕੀ ਮਾਹੌਲ ਸੀ ਉਸ ਸਮੇਂ, ਕਹਿ ਲਓ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਹਜ਼ਮ ਕੀਤਾ ਵੀ ਰਿਦਮ ਨੂੰ ਵੀ ਉਹੀ ਬਿਮਾਰੀ ਹੈ, ਫਿਰ ਉਸੇ ਬਿਮਾਰੀ ਨਾਲ ਜਿਹੜਾ ਰਿਦਮ ਜੂਝਦਾ ਪਿਆ?
ਵੀਰ ਜੀ, ਉਹ ਮਤਲਬ ਦੇਖੋ, ਜਦੋਂ ਪਹਿਲਾਂ ਵਾਲਾ ਬੇਟਾ ਐਕਸਪਾਇਰ ਹੋਇਆ ਨਾ, ਦੇਖੋ ਵੀ ਇਹ ਕਦੇ ਸੋਚਿਆ ਨਹੀਂ ਵੀ ਚਲੋ ਸਾਡੀ ਇੰਨੀਆਂ ਕੋਈ ਉਮਰਾਂ ਨਹੀਂ ਹੈਗੀਆਂ, ਚਲੋ ਵੀ ਦੇਖੋ ਇੰਨੇ ਇੰਨੇ ਛੋਟੇ ਉਮਰ ਸਾਨੂੰ ਵੀ ਆਪਣੇ ਬੱਚਿਆਂ ਦੀਆਂ ਬੋਡੀਆਂ ਦੇਖਣੀਆਂ ਪੈ ਰਹੀਆਂ ਨੇ, ਵੀ ਅਸੀਂ ਨਾ ਕਦੇ ਸ਼ਮਸ਼ਾਨ ਘਾਟ ਅੱਗੋਂ ਲੰਘੇ ਨਹੀਂ ਸੀ ਅਤੇ ਅੱਜ ਸਾਡਾ ਬੇਟਾ ਨਾ ਇੱਕ ਤ੍ਰਿਪੜੀ ਦੇ ਵਿੱਚ ਦੱਬਿਆ ਹੋਇਆ। ਸਾਨੂੰ
ਅਸੀਂ ਨਾ ਉੱਥੋਂ ਲੰਘਦੇ ਵੀ ਨਹੀਂ ਹੈਗੇ ਯਾਰ ਵੀ ਹਾਂ ਵੀ ਸਾਡਾ ਬੱਚਾ ਉਰੇ ਵੀ ਕੀ ਸੋਚਦਾ ਹੋਊਗਾ ਵੀ ਪਾਪਾ ਤੁਸੀਂ ਸਾਡਾ ਇਲਾਜ ਵੀ ਨਹੀਂ ਕਰਾਇਆ। ਆਪਣੇ ਆਪ ਨੂੰ ਬਹੁਤ ਗਿਲਟੀ ਜਿਹੀ ਫੀਲ ਹੁੰਦੀ ਹੈ ਯਾਰ ਵੀ ਹਾਂ ਵੀ ਚਲੋ ਆਪਣੇ ਹੱਥ 'ਚ ਹੁੰਦਾ ਨਾ, ਚਲੋ ਰੱਬ ਨੂੰ ਵੀ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਵੀ ਯਾਰ ਵੀ ਰੱਬਾ ਵੀ ਇੰਨੀਆਂ ਵੱਡੀਆਂ ਵੱਡੀਆਂ ਬਿਮਾਰੀਆਂ ਤੂੰ ਲਗਾ ਕੇ ਭੇਜ ਰਿਹਾ, ਜਾਂ ਤਾਂ ਉਹਦਾ ਸਾਡੇ ਹੱਥ ਸਾਨੂੰ ਪੈਸੇ ਦੇ ਕੇ ਭੇਜ ਵੀ ਅਸੀਂ ਟਰੀਟਮੈਂਟ ਕਰਾਈਏ, ਜਾਂ ਤਾਂ ਤੂੰ ਸਾਨੂੰ ਬਿਲਕੁਲ ਠੀਕ ਠਾਕ ਜਵਾਕ ਦੇ ਵੀ ਜਿਹੜੇ ਭੱਜੇ ਫਿਰਨ, ਹੱਸ ਘਰ ਦੀਆਂ ਰੌਣਕਾਂ ਹੋਣ ਵੀ ਹਾਂ ਬਿਲਕੁਲ। ਕਿਉਂਕਿ ਹੁਣ ਦੇਖੋ ਸਾਰੇ ਕੰਮਕਾਰ ਛੱਡ ਕੇ ਕਦੇ ਕਿੱਥੇ ਭੱਜਦੇ ਹਾਂ, ਕਦੇ ਕਿੱਥੇ ਭੱਜਦੇ ਹਾਂ, ਦਿਮਾਗ 'ਤੇ ਦਿਨ ਰਾਤ ਬੋਝ ਰਹਿੰਦਾ ਯਾਰ ਵੀ ਅੱਜ ਕੀ ਚੱਲੀਏ, ਕੱਲ੍ਹ ਨੂੰ ਕਿੱਥੇ ਜਾਵਾਂਗੇ, ਉਹ ਸਾਡੀ ਹੈਲਪ ਕਰੇਗਾ, ਉਹਨੂੰ ਫੋਨ ਕਰੀਏ। ਬਹੁਤ ਵੀ ਜੀ ਮੈਂ ਸਮਝ ਲਓ ਵੀ ਜ਼ਿੰਦਗੀ ਇਹੋ ਜਿਹੀ ਹੋਈ ਪਈ ਆ ਨਾ ਵੀ ਦੇਖੋ ਕੁਝ ਕਹਿ ਵੀ ਨਹੀਂ ਸਕਦੇ ਵੀ ਦੇਖੋ ਬਹੁਤ ਆਪਣੇ ਆਪ ਨੂੰ ਇਹ ਫੀਲ ਹੁੰਦਾ ਯਾਰ ਵੀ ਜਾਂ ਤਾਂ ਰੱਬਾ ਵੀ ਸਾਨੂੰ ਨਾ ਹੀ ਦਿੰਦਾ, ਇਸ ਤੋਂ ਵਧੀਆ ਅਸੀਂ ਐਂ ਦੇਖ ਲੈਂਦੇ। ਬਹੁਤ ਔਖਾ ਵੀ ਜੀ ਇਹ ਜਿਹੀ ਉਮਰ ਦੇ ਵਿੱਚ ਲੰਘਣਾ।
ਵੀ ਰੱਬ ਪੁੱਤ ਦੀ ਦਾਤ ਬਖਸ਼ਦਾ, ਪਰ ਉਹ ਜਦੋਂ ਇਸ ਤਰੀਕੇ ਨਾਲ ਪੁੱਤ ਨੂੰ ਵੀ ਜਿਹੜਾ ਉਹ ਚੀਜ਼ ਤੋਂ ਲੜਨਾ ਪੈਂਦਾ, ਪਰਿਵਾਰ ਸਾਰੀ ਦਿਹਾੜੀ ਲੜਦਾ ਉਸ ਚੀਜ਼ ਦੇ ਨਾਲ। ਤਾਂ ਭੈਣ ਵੀ ਦੇਖ ਰਿਹਾ, ਭੈਣ ਵੀ ਇਸ ਸਮੇਂ ਭਾਵੁਕ ਨੇ। ਤਾਂ ਬਈ ਕਿੱਥੇ ਕਿੱਥੇ ਤੁਸੀਂ ਹਾਲੇ ਤੱਕ ਜਾ ਚੁੱਕੇ ਹੋ, ਲੋਕਾਂ ਕੋਲ ਜਿਹੜੀ ਮਦਦ ਮੰਗ ਚੁੱਕੇ ਹੋ ਜਾ ਕੇ ਹਾਲੇ?
ਵੀ ਜੀ ਅਸੀਂ ਦੇਖੋ ਹਰ ਇੱਕ ਗੁਰਦੁਆਰਾ ਸਾਹਿਬ ਜਾਂਦੇ ਹਾਂ, ਅਸੀਂ ਗੁਰਦੁਆਰਾ ਸਾਹਿਬ ਖੜ੍ਹਦੇ ਹਾਂ ਨਾ, ਸਾਨੂੰ ਪਾਰਕਿੰਗ ਦੇ ਵਿੱਚ ਵੀ ਨਾ ਖੜ੍ਹਨ ਨਹੀਂ ਦਿੰਦੇ ਹੈਗੇ, ਸਾਨੂੰ ਉੱਥੇ ਭਜਾ ਦਿੰਦੇ ਨੇ, ਕਹਿੰਦੇ ਤੁਸੀਂ ਉਰੇ ਕਿਉਂ ਖੜ੍ਹੇ ਹੋ ਦੱਸੋ। ਵੀ ਅਸੀਂ ਆਪਣੇ ਬੱਚੇ ਵਾਸਤੇ ਵੀ ਨਹੀਂ ਮੰਗ ਸਕਦੇ ਹੈਗੇ, ਠੀਕ ਹੈ। ਉੱਤੋਂ ਸਰਕਾਰਾਂ ਕੋਲ ਜਾਂਦੇ ਹਾਂ, ਠੀਕ ਹੈ, ਹਾਂ ਹਾਂ ਅਸੀਂ ਕਰਾਂਗੇ, ਉੱਥੋਂ ਵੀ ਖਾਲੀ ਹੱਥ ਵਾਪਸ ਆ ਜਾਂਦੇ ਹਾਂ, ਠੀਕ ਹੈ। ਕਈ ਅਸੀਂ ਫੋਨ ਕਰਦੇ ਹਾਂ ਵੀ ਕੋਈ ਇਨਫਲੂਐਂਸਰ ਵੀ ਹਾਂ ਅਸੀਂ ਪਾ ਦਾਂਗੇ, ਫਿਰ ਕੁਛ ਕਹਿ ਦਿੰਦੇ ਨੇ ਅਸੀਂ ਤਾਂ ਜੀ ਇੰਨੇ ਪੈਸੇ ਲਾਵਾਂਗੇ ਤਾਂ ਤੁਹਾਡੀ ਵੀਡੀਓ ਬਣਾਵਾਂਗੇ। ਵੀ ਜੇ ਸਾਡੇ ਕੋਲ ਪੈਸੇ ਹੁੰਦੇ ਅਸੀਂ ਤੁਹਾਡੇ ਤੋਂ ਕਿਉਂ ਮੰਗਦੇ। ਵੀ ਆਪਣੇ ਆਪ ਨੂੰ ਬਸ ਇੰਨਾ ਵੀ ਨੀਚੇ ਗਿਰਿਆ ਹੋਇਆ ਵੀ ਹਾਂ ਵੀ ਅਸੀਂ ਹਰ ਇੱਕ ਬੰਦੇ ਦੇ ਪੈਰ ਫੜ ਲੈਣੇ, ਬਾਈ ਸਾਡੇ ਬੱਚੇ ਨੂੰ ਬਚਾ ਲਓ, ਵੀ ਸਾਡੇ ਬੱਚੇ ਨੂੰ ਜ਼ਿੰਦਗੀ ਦੇ ਦਿਓ। ਵੀ ਦੇਖੋ ਇੱਕ ਛੋਟਾ ਜਿਹਾ ਜਵਾਕ ਹੈ ਵੀ ਹਾਂ ਵੀ ਇਹਨੇ ਅੱਜ ਤੱਕ ਜ਼ਿੰਦਗੀ 'ਚ ਕੁਛ ਵੀ ਨਹੀਂ ਦੇਖਿਆ, ਕਿਤੇ ਤਾਂ ਹੁਣ ਇਹਨੇ ਭੱਜਿਆ ਫਿਰਨਾ ਸੀ। ਹੁਣ ਵੀ ਦੇਖ ਲਓ ਇਹ ਵੀ ਸਾਡੇ ਨਾਲ 6 ਵਜੇ ਦਾ ਉੱਠਿਆ ਹੋਇਆ ਵਿਚਾਰਾ, ਕਿਤੇ ਆਰਾਮ ਨਾਲ ਉੱਠਣਾ ਜਵਾਕ ਨੇ, 6 ਵਜੇ ਦਾ ਉੱਠਿਆ, ਇਹਨੇ ਵੀ ਜਾਣਾ ਆਪਣੇ ਵਾਸਤੇ ਮੰਗਣਾ। ਸਾਨੂੰ ਖੁਦ ਅਸੀਂ ਨਾ ਬਾਹਰ ਬਿਠਾ ਦਿੰਦੇ ਹਾਂ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਸਾਨੂੰ ਸਾਡੇ ਜਵਾਕ ਨੂੰ ਵੀ ਬਿਠਾ ਦਿੰਦੇ ਨੇ ਵੀ ਉਰੇ ਨਹੀਂ ਬੈਠਣਾ ਹੈਗਾ, ਉਰੇ ਉੱਠ ਜਾਓ। ਦੱਸੋ ਜਵਾਕ ਦਾ ਕੀ ਕਸੂਰ ਹੈ?
ਵੀ ਇਹ ਪੰਜਾਬ ਦੇ ਹਾਲਾਤ ਨੇ ਵੀ ਜੇਕਰ ਤੁਸੀਂ ਮਤਲਬ ਕਿਸੇ ਕੋਲ ਕਿਸੇ ਦਰ ਤੇ ਜਾ ਕੇ, ਕਿਉਂਕਿ ਇੱਕ ਦਰ ਵਾਹਿਗੁਰੂ ਦਾ ਹੀ ਬਚਦਾ ਜਿੱਥੋਂ ਜਾ ਕੇ ਇੱਕ ਬੰਦਾ ਮੰਗਦਾ, ਤਾਂ ਉੱਥੋਂ ਵੀ ਤੁਹਾਨੂੰ ਨਹੀਂ ਜਿਹੜਾ ਉੱਥੇ ਬੈਠਣ ਜਾਣ ਦਿੰਦੇ, ਵੀ ਉੱਥੋਂ ਵੀ ਉਠਾ ਦਿੰਦੇ ਨੇ।
ਉਹੀ ਹੈ ਨਾ ਵੀ ਜਿਹਦੇ ਸਾਨੂੰ ਉਮੀਦ ਹੁੰਦੀ ਹੈ ਵੀ ਚਲੋ ਵੀ ਗੁਰਦੁਆਰਾ ਸਾਹਿਬ ਨੇ ਹੈ ਨਾ, ਵੀ ਚਲੋ ਸਾਰੇ ਸ਼ਰਧਾ ਨਾਲ ਜਾਂਦੇ ਨੇ, ਉੱਥੇ ਮੱਥਾ ਟੇਕਦੇ ਨੇ ਹੈ ਨਾ, ਵੀ ਚਲੋ ਉੱਥੇ ਜਿੰਨੇ ਵੀ ਸੰਗਤ ਆਏਗੀ ਚਲੋ ਹੈਲਪ ਜ਼ਰੂਰ ਕਰੇਗੀ ਹੈ ਨਾ। ਕੀ ਪਤਾ ਕੋਈ ਕਿੱਦਾਂ ਦਾ ਇਨਸਾਨ ਆਊਗਾ ਵੀ ਉੱਥੇ ਕੀ ਪਤਾ ਚੀਜ਼ ਦਾ ਸਾਰੇ ਹੀ ਇਲਾਜ ਕਰਵਾ ਦੇ।
ਤੇ ਇਹੀ ਉਮੀਦ ਨਾਲ ਜਾਂਦੇ ਵੀ ਚਲੋ ਵੀ ਗੁਰਦੁਆਰਾ ਸਾਹਿਬ ਹੈ, ਵੀ ਉੱਥੇ ਵੀ ਕੋਈ ਨਹੀਂ ਆਪਾਂ ਨੂੰ ਕੋਈ ਨਹੀਂ, ਕਿਉਂਕਿ ਆਪਾਂ ਸਿੱਖ ਫੈਮਿਲੀ ਤੋਂ ਵੀ ਜੋ ਬਿਲੋਂਗ ਕਰਦੇ ਹਾਂ, ਵੀ ਚਲੋ ਆਪਣੀ ਤਾਂ ਹੈਲਪ ਹੋਣੀ ਚਾਹੀਦੀ ਹੈ ਨਾ।
ਹੂੰ ਬਿਲਕੁਲ।
ਆਪਣੇ ਹੀ ਬੰਦੇ ਆਪਣਾ ਨਹੀਂ ਸਾਥ ਦਿੰਦੇ ਵੀਰ ਜੀ, ਦੇਖੋ।
ਬਈ ਇਲਾਜ ਜਿਹੜਾ ਹੋਣਾ ਇਹਦਾ ਕਿੰਨੇ ਕੁ ਦਾ ਟੀਕਾ ਜਿਹੜਾ ਲੱਗਣਾ ਹੈ? ਤੇ ਹਾਲੇ ਮੈਂ ਦੱਸਿਆ ਵੀ ਰਿਦਮ ਦੀ ਦਵਾਈ ਵੀ ਚੱਲਦੀ ਹੈ, ਉਹ ਕਿੰਨੇ ਕੁ ਦੀ ਦਵਾਈ ਚੱਲਦੀ ਵੀ ਹਾਲੇ ਤੱਕ?
ਵੀਰ ਜੀ, ਰਿਦਮ ਦੀ ਨਾ 6 ਮਹੀਨੇ ਦਵਾਈ ਆਉਂਦੀ ਹੈ ਜੀ, 12 ਲੱਖ ਰੁਪਏ ਦੀ ਹੈ। ਅਤੇ 12 ਇੱਕ ਬੋਤਲ 6 ਲੱਖ ਰੁਪਏ ਦੀ ਲੈਂਦੇ ਹਾਂ ਆਪਾਂ, ਦੋ ਬੋਤਲਾਂ 12 ਲੱਖ ਰੁਪਏ ਦੇ ਨਾਲ ਨਾ ਜੀ ਤਿੰਨ ਬੋਤਲਾਂ ਫਰੀ ਮਿਲ ਜਾਂਦੀਆਂ, ਮਤਲਬ 12 ਲੱਖ 'ਚ ਪੰਜ ਬੋਤਲਾਂ ਮਿਲ ਜਾਂਦੀਆਂ ਨੇ ਆਪਾਂ ਨੂੰ। ਅਤੇ ਹੁਣ ਉਹ ਰਿਦਮ ਉਹਦੇ ਨਾਲ ਬੈਠਣ ਲੱਗ ਗਿਆ, ਪਹਿਲਾਂ ਮੂਵਮੈਂਟ ਬਿਲਕੁਲ ਵੀ ਨਹੀਂ ਸੀਗੀ। ਅਤੇ ਫਿਰ ਹੁਣ ਜਿਹੜਾ ਰਿਦਮ ਦਾ ਜਿਹੜਾ ਮੇਨ ਟਰੀਟਮੈਂਟ ਆ, ਉਹ ਇੰਜੈਕਸ਼ਨ ਹੈ ਜੀ, ਜ਼ੋਲਗੈਸੀਮਾ ਨਾਮ ਦਾ।
ਹੂੰ।
ਜੋ ਰਿਦਮ ਦੇ ਇੰਜੈਕਸ਼ਨ ਲੱਗ ਜਾਏਗਾ, ਉਹ ਬੋਡੀ ਦੇ ਵਿੱਚ, ਉਹ ਇੰਜੈਕਸ਼ਨ ਦੇ ਵਿੱਚ ਨਾ ਜੀਨਸ ਹੁੰਦੇ ਨੇ ਆਪਣੀ ਬੋਡੀ ਦੇ ਵਿੱਚ ਜਿਹੜੇ ਮਸਲ ਬਣਾਉਂਦੇ ਨੇ।
ਹਾਂਜੀ।
ਜਦੋਂ ਆਪਣੇ ਇੰਜੈਕਸ਼ਨ ਬੋਡੀ 'ਚ ਲੱਗ ਜਾਂਦਾ ਨਾ, ਤਾਂ ਮਸਲ ਬਣਨੇ ਸ਼ੁਰੂ ਹੋ ਜਾਂਦੇ ਨੇ, ਉਹ ਜੀਨਸ ਕੰਮ ਕਰਨੇ ਆ।
ਕ੍ਰੀਏਟ ਹੋ ਜਾਂਦਾ ਬਿਲਕੁਲ।
ਹਾਂਜੀ ਹਾਂ।
ਹਾਂ।
ਅਤੇ ਬਸ ਇਹੀ ਪ੍ਰੋਬਲਮ ਹੈ ਜੀ, ਦਿਮਾਗ ਤੋਂ ਬਹੁਤ ਐਕਟਿਵ ਹੈ ਜੀ, ਆਮ ਬੱਚਿਆਂ ਤੋਂ ਬਹੁਤ ਤੇਜ਼ ਹੈ ਜੀ ਇਹਦਾ ਦਿਮਾਗ।
ਹੂੰ।
ਜੇ ਬਿਲਕੁਲ ਠੀਕ ਹੋ ਜਾਏ ਤਾਂ ਕੀ ਪਤਾ ਵਾਹਿਗੁਰੂ ਬਹੁਤ ਅੱਗੇ ਲੈ ਕੇ ਜਾਊਗਾ ਜੀ ਰਿਦਮ ਨੂੰ।
ਮੈਂ ਦੇਖ ਰਿਹਾ ਸੀ ਹਾਲੇ ਵੀ ਜਦੋਂ ਬੈਠਾ ਰਿਦਮ ਆਪ ਗੱਲ ਕਰ ਰਿਹਾ ਵੀ ਮੰਮੀ ਨੂੰ ਬੁਲਾ ਰਿਹਾ, ਮੰਮੀ ਨੂੰ ਸ਼ਿਕਾਇਤ ਵੀ ਲਾ ਰਿਹਾ ਤੁਹਾਡੀ। ਤਾਂ ਭੈਣੇ ਕਿਵੇਂ ਮਤਲਬ ਉਸ ਚੀਜ਼ ਨੂੰ ਝੇਲਦੇ ਹੋ ਵੀ ਜਦੋਂ ਇੱਕ ਤੰਦਰੁਸਤ, ਜਦੋਂ ਵੀ ਆਪਾਂ ਕਹਿੰਦੇ ਵੀ ਇੱਕ ਆਪਾਂ ਜਦੋਂ ਬੱਚਾ ਹੁੰਦਾ ਆਪਣੇ ਆਪਾਂ ਨੂੰ ਰੱਬ ਤੋਂ ਮੰਗਦੇ ਹਾਂ ਜਾ ਕੇ, ਦੋਵੇਂ ਹੱਥ ਮੰਗਦੇ ਹਾਂ ਵੀ ਸਾਨੂੰ ਲਾਲ ਦੇਵੇ, ਤੇ ਉਹ ਜਦੋਂ ਇਸ ਤਰੀਕੇ ਨਾਲ ਰੱਬ ਨਾਲ ਇਹ ਚੀਜ਼ ਵੀ ਕਰਦਾ ਤਾਂ ਫਿਰ ਉਹ
ਦੇਖੋ, ਮੈਂ ਰੱਬ ਨੂੰ ਦੋਸ਼ ਨਹੀਂ ਦਿੰਦੀ ਹੈਗੀ, ਕਿਉਂਕਿ ਉਹਨੇ ਮਤਲਬ ਕਿ ਇਹਨੂੰ ਬਣਾ ਭੇਜਿਆ ਤਾਂ ਕੋਈ ਨਾ ਕੋਈ ਰੀਜ਼ਨ ਹੋਊਗਾ ਕਿ ਪਤਾ ਨਹੀਂ ਕਿਸੇ ਕਿਸੇ ਤੋਂ ਕੀ ਤੋਂ ਲੈ ਕੇ ਇਹਨੇ ਠੀਕ ਹੋਣਾ ਜੀ।
ਭੇਜਿਆ।
ਅਤੇ ਕਿਉਂਕਿ ਅਸੀਂ ਸਟਰਗਲ ਕਰ ਰਹੇ ਹਾਂ, ਤੁਹਾਡਾ ਸਾਰੇ ਦਾ ਸਾਥ ਨਾਲ ਹੀ ਅਸੀਂ ਸਾਰਾ ਕੁਛ ਕਰ ਸਕਦੇ ਹਾਂ ਵੀਰ ਜੀ, ਕਿਉਂਕਿ ਬਿਮਾਰੀ ਬਹੁਤ ਵੱਡੀ ਹੈ, ਪਰ ਤੁਹਾਡੇ ਸਾਰੇ ਦਾ ਸਾਥ ਹੋਊਗਾ ਤਾਂ ਸਭ ਕੁਛ ਕਰ ਲਵਾਂਗੇ ਅਸੀਂ। ਮੈਡੀਸਨ ਵੀ 36 ਲੱਖ ਮਤਲਬ ਥੋੜ੍ਹਾ ਨਹੀਂ ਹੁੰਦਾ, ਉਹ ਵੀ ਅਸੀਂ ਨੇ ਇਹਦੀ ਮੈਡੀਸਨ ਇੱਕ ਸਾਲ ਦੀ ਲੈ ਚੁੱਕੇ ਹਾਂ। ਉਹ ਸਾਰੇ ਦੇ ਸਹਿਯੋਗ ਦੇ ਨਾਲ ਸਾਨੂੰ ਉਮੀਦ ਹੈ ਕਿ ਹਾਂ, ਅਸੀਂ ਇੰਜੈਕਸ਼ਨ ਵੀ ਜਲਦੀ ਲੈ ਲਾਂਗੇ ਬੱਚੇ ਦਾ, ਕਿ ਹਾਂ ਸਾਡਾ ਬੱਚਾ ਬਿਲਕੁਲ ਨੋਰਮਲ ਹੋਏਗਾ ਬੱਚੇ ਦੀ ਤਰ੍ਹਾਂ, ਤੁਹਾਡੇ ਸਾਰੇ ਦੇ ਸਾਥ ਨਾਲ ਵੀਰ ਜੀ।
ਜਦੋਂ ਰਿਦਮ ਹੋਇਆ ਉਦੋਂ ਇੱਕ ਫਿਰ ਉਮੀਦ ਜਾਗੀ ਹੋਏਗੀ, ਜਿਵੇਂ ਪਹਿਲਾਂ ਮਨਵੀਰ ਦਾ ਘਾਟਾ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਤੁਹਾਡੇ ਜੀਵਨ ਦੋਵਾਂ ਜਣਿਆਂ ਦੇ ਪਿਆ, ਤਾਂ ਉਸ ਤੋਂ ਬਾਅਦ ਜਦੋਂ ਰਿਦਮ ਨੂੰ ਵੀ ਇਸ ਤਰੀਕੇ ਦਾ ਪਤਾ ਲੱਗਿਆ ਤਾਂ ਉਹ ਮਤਲਬ ਇੱਕ ਬੰਦਾ ਟੁੱਟ ਜਾਂਦਾ ਉਸ ਸਮੇਂ ਦੇ ਵਿੱਚ, ਕਿਉਂਕਿ ਇੰਨਾ ਮਹਿੰਗਾ ਇਲਾਜ, ਕਿਉਂਕਿ ਪਹਿਲਾਂ ਜਦੋਂ ਬੱਚਾ ਵੀ ਉਸ ਚੀਜ਼ ਨਾਲ ਜਿਹੜਾ ਜੂਝਦਾ ਹੋਇਆ ਉਹ ਰੱਬ ਨੂੰ ਪਿਆਰਾ ਹੋ ਗਿਆ ਹੋਵੇ, ਤਾਂ ਫਿਰ ਉਹ ਚੀਜ਼ ਰੱਬ ਨੇ ਫਿਰ ਦੁਬਾਰਾ।
ਜਦੋਂ ਮਨਵੀਰ ਚਲਾ ਗਿਆ ਸੀ, ਅਸੀਂ ਬਿਲਕੁਲ ਟੁੱਟ ਗਏ ਸੀਗੇ, ਤਾਂ ਫਿਰ ਵੀ ਅਸੀਂ ਕਿਹਾ ਕਿ ਨਹੀਂ, ਕਿ ਵਾਪਸ ਆਏਗਾ ਉਹ। ਸਾਰੇ ਹਰ ਇੱਕ ਇਹੀ ਕਹਿੰਦਾ ਸੀ ਕਿ ਉਹ ਵਾਪਸ ਆਏਗਾ। ਜਦੋਂ ਵਾਪਸ ਆਇਆ, ਮਤਲਬ ਬਹੁਤ ਖੁਸ਼ ਹੋਏ ਸੀਗੇ। 6 ਮਹੀਨੇ ਤੋਂ ਬਾਅਦ ਇਹ ਸਾਨੂੰ ਫਿਰ ਲੱਗਿਆ ਕਿ ਹਾਂ, ਇਹ ਠੀਕ ਨਹੀਂ ਲੱਗ ਰਿਹਾ, ਤਾਂ ਅਸੀਂ ਟੈਸਟ ਵਗੈਰਾ ਕਰਾਏ ਸੀ ਪੀਜੀਆਈ, ਤਾਂ ਉੱਥੇ ਪੋਜ਼ੀਟਿਵ ਆਈ ਸੀ ਰਿਪੋਰਟ। ਤਾਂ ਅਸੀਂ 1 ਲੱਖ ਤੇ ਟੁੱਟ ਗਏ ਸੀਗੇ ਕਿ ਹਾਂ ਹੁਣ ਅਸੀਂ ਕੀ ਕਰੀਏ, ਕਿਉਂਕਿ ਅਸੀਂ ਪਹਿਲਾਂ ਬੱਚੇ ਨੂੰ ਖੋ ਚੁੱਕੇ ਹਾਂ, ਦੂਜੇ ਨੂੰ ਕਿਵੇਂ ਅਸੀਂ ਖੋਵਾਂਗੇ, ਨਹੀਂ ਖੋ ਸਕਦੇ।
ਹੂੰ
ਅਸੀਂ ਨੇ ਫਿਰ ਇੱਕ ਨਿਰਣੇ ਕਰ ਲਿਆ ਸੀਗਾ ਕਿ ਹਾਂ ਅਸੀਂ ਬੱਚੇ ਨੂੰ ਬਚਾਉਣਾ ਹੀ ਬਚਾਉਣਾ, ਅਸੀਂ ਜਿਵੇਂ ਵੀ ਚਾਹੇ ਕਿਸੇ ਅੱਗੇ ਹੱਥ ਹੀ ਅੱਡਣੇ ਪੈਣ, ਆਪਣੇ ਬੱਚੇ ਲਈ ਅਸੀਂ ਹਰ ਕੁਛ ਕਰਾਂਗੇ, ਸਭ ਕੁਛ ਕਰ ਸਕਦੇ ਹਾਂ। ਤਾਂ ਅਸੀਂ ਬਸ ਇਹੀ ਉਮੀਦ ਨਾਲ ਕਿ ਹਾਂ ਆਪਣੇ ਬੱਚੇ ਨੂੰ ਬਚਾਉਣ ਲਈ ਅਸੀਂ ਹਰ ਇੱਕ ਜਗ੍ਹਾ ਗਏ। ਸਾਡੇ ਬੱਚੇ ਦੀ ਮੈਡੀਸਨ ਵੀ ਸੁਰਿੰਦਰ ਨਿੱਜਰ ਸਿੰਘ ਜੀ ਸੀਗੇ ਯੂਕੇ ਵਾਲੇ, ਉਹਨਾਂ ਨੇ ਸਾਨੂੰ ਸ਼ੁਰੂ ਕਰਵਾਈ ਸੀ। ਤਾਂ ਉਹ ਇਸ ਦੁਨੀਆ 'ਚ ਨਹੀਂ ਹੈਗੇ। ਉਹ ਜੇ ਹੁੰਦੇ ਕੀ ਪਤਾ ਸਾਡੇ ਬੱਚੇ ਦਾ ਟਰੀਟਮੈਂਟ ਉਹੀ ਕਰਵਾ ਦਿੰਦੇ। ਪਰ ਸਾਨੂੰ ਬੜਾ ਅਫਸੋਸ ਹੋਇਆ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਪਰ ਸਾਡੇ ਬੱਚੇ ਦੀ ਉਹ ਮੈਡੀਸਨ ਸ਼ੁਰੂ ਕਰਕੇ ਗਏ ਸੀਗੇ।
ਹੂੰ
ਤਾਂ ਹੁਣ ਫਿਰ ਅੱਗੇ ਅਸੀਂ ਇਹੀ ਕਿਹਾ ਕਿ ਅਸੀਂ ਆਪਣੇ ਬੱਚੇ ਨੂੰ ਜ਼ਿੰਦਗੀ ਬਚਾਉਣ ਲਈ ਹੋਰ ਸੰਘਰਸ਼ ਕਰਾਂਗੇ। ਉਹ ਸਾਡੇ ਸਾਰੇ ਦੇ ਸਾਥ ਦੇ ਨਾਲ ਅਸੀਂ ਹਰ ਇੱਕ ਜਗ੍ਹਾ ਜਾ ਰਹੇ ਹਾਂ, ਤਾਂ ਸਾਨੂੰ ਰਿਸਪੋਂਸ ਵੀ ਮਿਲ ਰਿਹਾ ਅਤੇ ਵਧੀਆ ਉਹ ਕਰਦੇ ਨੇ ਕਿ ਹਾਂ ਬੱਚਾ ਪਹਿਲਾਂ ਨਾਲੋਂ ਐਕਟਿਵ ਵੀ ਹੋ ਗਿਆ, ਅਸੀਂ ਮੈਡੀਸਨ ਸ਼ੁਰੂ ਕੀਤੀ ਹੈ ਜੀ।
ਹੂੰ
ਹਾਂਜੀ ਵੀਰ ਜੀ।
ਬਿਲਕੁਲ। ਇੱਕ ਜਦੋਂ ਮਾਂ ਆਪਣੇ ਪੁੱਤ ਨੂੰ ਫਿਰ ਉਸ ਤਰੀਕੇ ਨਾਲ ਵਾਪਸ ਤੰਦਰੁਸਤ ਹੁੰਦੇ ਦੇਖ, ਤੁਸੀਂ ਦੱਸਿਆ ਵੀ ਪਹਿਲਾਂ ਰਿਧਮ ਜਿਹੜਾ ਬਹਿ ਵੀ ਨਹੀਂ ਸੀ ਸਕਦਾ ਤੇ ਹੁਣ ਬਹਿਣਾ ਵੀ ਉਹਨੇ ਸ਼ੁਰੂ ਕੀਤਾ, ਅਸੀਂ ਦੇਖਿਆ ਵੀ ਇੱਥੇ ਬੈਠਾ ਵੀ ਹੋਇਆ ਸੀਗਾ, ਤਾਂ ਉਦੋਂ ਕਿੰਨਾ ਕੁ ਮਨ ਨੂੰ ਸਕੂਨ ਮਿਲਦਾ ਕਿ ਜੇਕਰ ਵਾਹਿਗੁਰੂ ਨੇ ਉਹ ਚੀਜ਼ ਦਿੱਤੀ ਹੈ ਤਾਂ ਨਾਲ ਹੁਣ ਉਹਨੂੰ ਤੰਦਰੁਸਤ ਵੀ ਕਰਦਾ ਪਿਆ।
ਮੈਡੀਸਨ ਨਾਲ ਵੀਰ ਜੀ ਇੰਪਰੂਵਮੈਂਟ ਬਹੁਤ ਆਈ ਹੈ। ਪਹਿਲਾਂ ਬਿਲਕੁਲ ਨਿਡੋਲ ਸੀਗਾ, ਗਰਦਨ ਨਹੀਂ ਖੜਾਉਂਦਾ ਸੀ, ਬੈਠਦਾ ਨਹੀਂ ਸੀਗਾ। ਅਸੀਂ ਮੈਡੀਸਨ ਨਾਲ ਹੁਣ ਬੱਚਾ ਬੈਠਣ ਲੱਗ ਗਿਆ, ਗਰਦਨ ਖੜਾਉਣ ਲੱਗ ਗਿਆ। ਸਾਨੂੰ ਬਹੁਤ ਉਮੀਦ ਜਾਗੀ ਆ। ਜਦੋਂ ਇੰਜੈਕਸ਼ਨ ਲੱਗ ਗਿਆ ਸਾਡਾ ਬੱਚਾ ਬਿਲਕੁਲ ਨੋਰਮਲ ਹੋ ਜਾਊਗਾ, ਕਿਉਂਕਿ ਸਾਨੂੰ ਉਮੀਦ ਹੈਗੀ ਆ ਕਿ ਹੁਣ ਜਲਦੀ ਅਸੀਂ ਬੱਚੇ ਦੀ ਇੰਜੈਕਸ਼ਨ ਵੀ ਲਵਾਵਾਂਗੇ।
ਹੂੰ ਹੂੰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਵੀਡੀਓ ਦੇਖ ਰਹੇ ਨੇ, ਜਾਂ ਜੇਕਰ ਤੁਹਾਨੂੰ ਕਿਸੇ ਨੇ ਸੰਪਰਕ ਕਰਨਾ ਤਾਂ ਉਹ ਕਿਵੇਂ ਕਰ ਸਕਦਾ?
ਹਾਂਜੀ ਵੀਰ ਜੀ। ਵੀਰ ਜੀ, ਸਾਰੇ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਬੱਚੇ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਤੁਹਾਡਾ ਸਾਰੇ ਦਾ ਸਹਿਯੋਗ ਹੋਊਗਾ, ਕਿਉਂਕਿ ਆਪਾਂ ਹੁਣ ਦਾਨ ਪੁੰਨ ਵੀ ਕਰਦੇ ਹਾਂ, ਦਸਵੰਧ ਕੱਢਦੇ ਹਾਂ, ਉਹ ਮਤਲਬ ਕਿ ਸਾਡੇ ਬੱਚੇ ਦੇ ਜ਼ਿੰਦਗੀ ਬਚਾਉਣ ਦੇ ਵਿੱਚ ਕਰੋ ਤਾਂ ਤੁਹਾਡੇ ਸਾਰਿਆਂ ਦੀ ਬਹੁਤ ਵੱਡੀ ਸੇਵਾ ਲੱਗੇਗੀ। ਕਿਸੇ ਦੀ ਜ਼ਿੰਦਗੀ ਬਚਾਉਣੀ, ਬੱਚੇ ਨੇ ਹਜੇ ਦੁਨੀਆ ਦੇ ਵਿੱਚ ਕੁਛ ਵੀ ਨਹੀਂ ਦੇਖਿਆ ਹੈਗਾ। ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਬੱਚੇ ਨੂੰ ਬਚਾ ਸਕਦੇ ਹਾਂ। ਅਸੀਂ ਪਟਿਆਲੇ ਰਣਜੀਤ ਵਿਆਹ ਸਰਹੰਦ ਰੋਡ ਦੇ ਉੱਤੇ ਰਹਿੰਦੇ ਹਾਂ ਅਤੇ ਸਾਡਾ ਕੰਟੈਕਟ ਨੰਬਰ 9646562686, ਵਿਕਰਮਜੀਤ ਸਿੰਘ ਇਹਨਾਂ ਦੇ ਫਾਦਰ ਨੇ, ਅਤੇ ਇਹਨਾਂ 'ਤੇ ਕੰਟੈਕਟ ਕਰ ਸਕਦੇ ਹੋ ਤੁਸੀਂ।
ਰਿਧਮ ਦੇ ਪਰਿਵਾਰ ਸੀ ਸਾਡੇ ਨਾਲ, ਤਾਂ ਅਸੀਂ ਚਾਹੁੰਦੇ ਹਾਂ ਵੀ ਰਿਧਮ ਜਿਹੜਾ ਜਲਦ ਠੀਕ ਹੋਵੇ ਤੇ ਤੰਦਰੁਸਤ ਹੋਵੇ, ਤਾਂ ਅਸੀਂ ਮਤਲਬ ਉਹਨੂੰ ਹੱਸਦਾ ਖੇਡਦਾ ਹੋਇਆ ਵੇਖੀਏ। ਤਾਂ ਜੇਕਰ ਤੁਸੀਂ ਇਸ ਵੀਡੀਓ ਤੀਕਰ ਪਹੁੰਚ ਰਹੇ ਹੋ ਤਾਂ ਆਪਣੇ ਸਾਥੀਆਂ ਤੀਕਰ ਵੀ ਜ਼ਰੂਰ ਇਹ ਵੀਡੀਓ ਪਹੁੰਚਾਓ, ਸ਼ੇਅਰ ਕਰੋ, ਤਾਂ ਜੋ ਰਿਧਮ ਦਾ ਜਿਹੜਾ ਇਲਾਜ ਹੈ ਉਹ ਜਲਦ ਤੋਂ ਵੀ ਜਲਦ ਜਿਹੜਾ ਹੋ ਸਕੇ ਤੇ ਜਿਹੜਾ ਰਿਧਮ ਮੁੜ ਤੰਦਰੁਸਤ ਜਿਹੜਾ ਹੋ ਸਕੇ ਤੇ ਪਰਿਵਾਰ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਇੱਕ ਵਾਰ ਫਿਰ ਤੋਂ ਆ ਸਕੇ।